ਇੰਦਰ ਸਿੰਘ ਨੇ, ਖੰਨੇ ਦੇ ਰਹਿਣ ਵਾਲੇ, ਰਿਟਾਇਰਡ ਹੈਗੇ ਨੇ ਪੁਲਿਸ ਚੋਂ, ਔਰ ਇਹਨਾਂ ਨੇ ਆਪਣਾ ਪਲਾਟ ਵਾਸਤੇ ਮੀਟਰ ਅਪਲਾਈ ਕੀਤਾ ਸੀਗਾ ਔਰ ਖੰਨੇ ਲਾਈਨਮੈਨ ਲੱਗੇ ਨੇ ਮਨਜਿੰਦਰ ਸਿੰਘ ਖੰਨਾ ਟੂ, ਪੰਜਾਬ ਜਿਹੜੀ ਕਾਰਪੋਰੇਸ਼ਨ ਲਿਮਟਿਡ ਦੇ ਵਿੱਚ ਲੱਗੇ ਨੇ। ਉੱਥੇ ਜਦੋਂ ਇਹਨਾਂ ਨੇ ਅਪਲਾਈ ਕੀਤਾ, ਉਹਨਾਂ ਨੇ ਫਿਰ ਪੰਦਰਾਂ ਹਜ਼ਾਰ ਦੀ ਡਿਮਾਂਡ ਕੀਤੀ, ਪੰਦਰਾਂ ਹਜ਼ਾਰ ਦੀ ਡਿਮਾਂਡ ਕੀਤੀ ਵੀ ਤੁਹਾਡਾ ਮੀਟਰ ਤਾਂ ਲੱਗੇ। ਉਹ ਕਹਿੰਦੇ ਪੰਦਰਾਂ ਹਜ਼ਾਰ ਤਾਂ ਜ਼ਿਆਦਾ ਆ, ਤੇ ਉਹ ਬਾਰਾਂ ਹਜ਼ਾਰ ਰੁਪਇਆ ਜੋ ਕਿ ਮੰਨ ਗਿਆ ਦੇਣ ਨੂੰ। ਔਰ ਇਹਦੇ ਵਿੱਚ ਸਾਰਾ ਇੱਕ ਪਰਮਜੀਤ ਸਿੰਘ ਸਾਬਕਾ ਸਰਪੰਚ ਹੈ, ਜਿਹੜੀ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦਾ ਰਹਿਣ ਵਾਲਾ, ਔਰ ਉਹਦੀ ਉੱਥੇ ਪ੍ਰਾਪਰਟੀ ਡੀਲਿੰਗ ਦੀ ਦੁਕਾਨ ਉਹਨੇ ਪਾਈ ਹੋਈ ਹੈ ਖੰਨੇ 'ਚ। ਇਹਦੇ ਥਰੂ ਇਹ ਮੰਗ ਰਿਹਾ ਸੀਗਾ। ਇਹਦੇ ਵਿੱਚ ਇਨਵੋਲਵ ਹੋ ਕੇ ਇਹ ਫਿਰ ਅਹ, ਇਹਨੇ ਵਿੱਚ ਜਿੱਦਾਂ ਗੱਲਬਾਤ ਕਰਕੇ ਸਾਰੀ ਸੈਟਿੰਗ ਕਰਾਈ ਤੇ ਇਹ ਕਹਿੰਦਾ ਸੀ ਬਿਜਲੀ ਵਾਲਾ ਨੇ ਮੇਰੀ ਸਾਰੀ ਪੂਰੀ ਗੱਲਬਾਤ ਹੈਗੀ ਆ, ਔਰ ਪੱਚੀ ਸੌ ਰੁਪਇਆ ਇਹਨੇ ਲਾਈਨਮੈਨ ਨੇ ਸਰਪੰਚ ਦੀ ਹਾਜ਼ਰੀ 'ਚ ਹੀ ਉਹ ਲੈ ਲਿਆ ਸੀ ਉਦੋਂ ਜਦੋਂ ਉਹਨਾਂ ਨੇ ਗੱਲਬਾਤ ਕੀਤੀ ਆ। ਉਸ ਤੋਂ ਬਾਅਦ ਉਹਦਾ ਮਨ ਸੀਗਾ ਵੀ ਮੈਂ ਇਹਨਾਂ ਨੂੰ ਐਕਸ਼ਨ ਕਰਨਾ ਹੈਗਾ। ਫਿਰ ਪਚਾਨਵੇਂ ਸੌ ਰੁਪਇਆ ਸਰਪੰਚ ਨੇ ਲੈ ਲਿਆ ਉਹਦੇ ਕੋਲੋਂ ਦੁਬਾਰਾ ਵੀ ਮੈਂ ਕੋਈ ਨਹੀਂ ਉਹਨੂੰ ਮੈਂ ਦੇ ਦੂੰਗਾ।
ਅੱਛਾ।
ਇਹਨਾਂ ਨੇ ਰਲ ਮਿਲ ਕੇ ਫਿਰ ਬਾਰਾਂ ਹਜ਼ਾਰ ਰੁਪਇਆ ਲਿਆ ਸੀਗਾ। ਔਰ ਇਹਦੀ ਐਂਟੀ ਕਰਪਸ਼ਨ ਐਕਸ਼ਨ ਲਾਈਨ ਤੇ ਕੰਪਲੇਂਟ ਉਹਨੇ ਕੀਤੀ ਸੀਗੀ ਬਲਵਿੰਦਰ ਸਿੰਘ ਨੇ ਵੀ ਮੇਰੇ ਕੋਲੋਂ ਇਸ ਤਰ੍ਹਾਂ ਇਹਨਾਂ ਨੇ ਪੈਸੇ ਲਏ ਆ ਮੀਟਰ ਲਾਉਣ ਦੇ ਨਾਂ ਤੇ। ਉਹਦੇ 'ਚ ਫਿਰ ਇਨਕੁਆਇਰੀ ਮਾਰਕ ਹੋਈ ਸੀਗੀ ਡੀਐਸਪੀ ਰੇਂਜ ਅਸ਼ਵਨੀ ਕੁਮਾਰ ਨੂੰ। ਉਹ ਇਨਕੁਆਇਰੀ 'ਚ ਹਾਲਾਤ ਸਹੀ ਪਾਏ ਗਏ ਔਰ ਰਿਕਾਰਡਿੰਗ ਵੀ ਉਹਨਾਂ ਨੇ ਕੀਤੀ ਸੀ ਇਸ ਸੰਬੰਧੀ, ਔਰ ਇਨਕੁਆਇਰੀ ਤੋਂ ਬਾਅਦ ਮੁਕੱਦਮਾ ਦਰਜ ਕਰਤਾ ਔਰ ਇਹਨਾਂ ਨੂੰ ਦੋਨਾਂ ਨੂੰ ਅੱਜ ਗ੍ਰਿਫਤਾਰ ਕਰ ਲਿਆ, ਮਨਜਿੰਦਰ ਸਿੰਘ ਲਾਈਨਮੈਨ ਔਰ ਪਰਮਜੀਤ ਸਿੰਘ ਸਾਬਕਾ ਸਰਪੰਚ ਹੈ, ਹੁਣ ਪ੍ਰਾਪਰਟੀ ਡੀਲਿੰਗ ਦਾ ਕੰਮ ਕਰਦੇ ਨੇ। ਕੱਲ੍ਹ ਨੂੰ ਇਹਨੂੰ ਅਦਾਲਤ 'ਚ ਪੇਸ਼ ਕਰਾਂਗੇ।
ਸਰ, ਇਹ ਜਿਹੜਾ ਮਾਮਲਾ ਹੈ ਇਹ ਹੁਣ ਤੱਕ ਸਰ ਪਹਿਲਾਂ ਦਾ, ਜਿਵੇਂ ਹੁਣ ਤੁਸੀਂ ਕਿਹਾ ਇਨਕੁਆਇਰੀ ਚੱਲੀ ਸੀ ਇਹਦੀ?
ਇਹ ਆਪਣਾ ਪਿਛਲੇ ਮਾ- ਅਪ੍ਰੈਲ ਦੀ ਗੱਲ ਹੈ, ਅਪ੍ਰੈਲ ਵਿੱਚ ਪੈਸੇ ਲਏ ਸੀਗੇ ਤੇ ਦਰਖਾਸਤ ਸਾਡੇ ਕੋਲ ਕੁਝ ਚਿਰ ਤੋਂ ਪੈਂਡਿੰਗ ਸੀਗੀ, ਉਹ ਵੈਰੀਫਾਈ ਕਰਕੇ ਅਸੀਂ ਕਾਰਵਾਈ ਕੀਤੀ।
ਅੱਛਾ। ਤੇ ਸਰ, ਇਹਨਾਂ ਨੇ ਪਹਿਲਾਂ ਹੋਰ ਵੀ ਕੋਈ ਹੈਗਾ ਮੁਕੱਦਮਾ ਇੱਦਾਂ ਰਿਸ਼ਵਤ ਲੈ?
ਉਹ ਅਸੀਂ ਵੈਰੀਫਾਈ ਕਰਾਂਗੇ, ਵੈਰੀਫਾਈ ਕਰਕੇ ਸਾਰੀ ਕਾਰਵਾਈ ਕਰਾਂਗੇ।
ਤੇ ਇੱਦਾਂ ਦੇ ਮੀਟਰ ਨੇ ਹੋਰ ਕਿੰਨੇ ਕੁ ਲਗਵਾਏ ਹੈਗੇ ਪੈਸੇ ਲੈ ਕੇ?
ਉਹ ਸਾਰੀ ਤਫਤੀਸ਼ ਕਰਾਂਗੇ, ਤਫਤੀਸ਼ ਚੈੱਕ ਕਰਾਂਗੇ। ਹਾਂ।
ਠੀਕ।